ਠੀਕ ਹੈ ਯਾਰ।
ਭਈਏ
ਕਿਆ ਬੋਲੂੰ ਬਈ
ਕਾ ਬੋਲੂ ਹਿੰਦੀ ਮੈਂ
ਓ ਯਾਰ ਮੈਥੋਂ ਨਹੀਂ ਯਾਰ ਭਈਆ ਬਣੀ ਦਾ ਯਾਰ
ਈ ਕਾ ਕਰਿਸ ਬੇਬੇ
ਵੇ
ਇਹ ਛਮਰੀਆ
ਇਹ ਭਈਏ ਆ ਬਈ
ਵੇ ਕੇ ਵੇ ਪੇ ਨੇ
ਤੂੰ ਹਿੰਦੀ ਬੋਲ।
ਇਹ ਗੱਡੀਆਂ ਵਾਲੇ ਕੋਲ ਲੈ ਜਾ
ਇਹ ਤਾਂ ਪੰਜਾਬੀ ਸਿੱਧੀ ਬੋਲ ਲਿਓ ਹੀ ਬਹੁਤ ਹੈ ਤੇਰਾ ਨਾਂ ਕੀ ਆ?
ਮੈਨੂੰ ਆਉਂਦੀ ਮੈਨੂੰ ਆਉਂਦੀ
ਬੋਲ ਹਿੰਦੀ ਬੋਲ।
ਖੜ ਜਾ ਇਹਦੇ ਕੰਨੀ ਕਰ ਇਹਦੇ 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 ਕੰਨੀ ਕਰ ਇਹਦੇ ਤੇਰਾ ਨਾਂ ਕੀ ਆ?
क्या ਭਈਆ ਦੀ ਪਾਕਟ ਮੇਰਾ ਨਾਮ ਦੇਰਪ੍ਰੀਤ
ਹਾਂ ਹਾਂ ਹਾਂ, ਇਹਦੇ ਤੇਰੇ ਭਰਾ ਦਾ?
ਦਿਵਦਤ।
ਦਿਵਜੋਤ ਸ਼ਿਵ
ਕੀ ਆ?
ਦਿਵਦਤ।
ਹੈਗਾ ਸ਼ਿਵਜੋਤ ਦੇਵਜੋਤ ਕਹਿ ਦਿੰਦਾ
ਐ ਸ਼ਿਵਜੋਤ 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 ਕਰਿਆ ਨਾ ਕਰ ਬਾਲਾਂ ਨੂੰ ਜਾ ਝਾੜ ਦਿਓ ਅੱਖਾਂ ਦੇ ਉੱਤੇ ਨੀ।
ਤੇ ਤੇਰਾ ਨਾਂ ਕੀ ਆ ਆਪਦਾ?
ਮੇਰਾ ਨਾਮ ਦੇਰਪ੍ਰੀਤ।
ਕੀ ਨਾਂ ਇਹਦਾ ਦੇਵਪ੍ਰੀਤ
ਸਾਜਪ੍ਰੀਤ।
ਸਾਹਿਬਪ੍ਰੀਤ ਹੈ ਬੋਲੀ।
ਸਾਹਿਬਰੀਤ ਨੂੰ ਦਿਲਪ੍ਰੀਤ ਹੀ ਕਹਿੰਦਾ ਦਿਲ ਕੇ ਦਹਿਜਪ੍ਰੀਤ ਹਾਂ ਕੀ ਬਣੇ ਹੁਣ?
ਦਿਲਪ੍ਰੀਤ ਦਿਲਪ੍ਰੀਤ ਲੈ ਗਿਆ
ਬਤ
ਉੱਥੋਂ
ਮਾਸੂਮੀਅਤ।
ਕੈਸ
ਬਾਈ ਕਰੀ।
ਹੈ ਭਈਆ ਆ
ਤੇਰੀ ਓਏ ਉਹਦਾ ਆਨਾ ਕੱਢਤਾ ਸ਼ੋਰ ਦਾ ਭੈਣ ਦੀ
ਉਹਦੇ ਆਨੇ ਹੀ ਇਹੋ ਜਿਹੇ
ਆਹਾ ਜਵਾਕ ਕੁੱਟ ਮਹਿਕਮਾ।
ਓਏ ਯਾਰ ਹੁਣ ਇੱਧਰ ਆਏ ਕਦੋਂ।
ਉਹ ਮੇਰੇ ਨਾਲ ਫੋਨ ਨੂੰ ਨਾ ਹੱਥ ਲਾ ਬੈਠੀ ਮੈਂ ਗੱਲ ਦੱਸਾਂ ਤੈਨੂੰ ਹਾਂ
Yeah.